ਜੀ ਯਾਰੋ ਬੇਲੀਓ, ਕੀ ਹਾਲ ਆ ਤੁਹਾਡਾ? ਸਵਾਗਤ ਕਰਦੇ ਆ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਤੇ ਆਪਾਂ ਫਤਿਹਗੜ੍ਹ ਸਾਹਿਬ ਦੀ ਤਿਆਰੀ ਕਰਦੇ ਸੀ ਕਿ ਜਾਣਾ ਸੀਗਾ, ਤੇ ਸਮਾਨ ਸਮੂਨ ਕੱਸਦੇ ਹਾਂ, ਸੀਲਿੰਗ ਸੂਲਿੰਗ ਕਰਦੇ ਆ ਆਪਣੇ ਝੋਟੇ ਦੀ। ਤੇ ਹੁਣ ਤੱਕ ਲੰਡਾ ਖੜਾ, ਤੁਹਾਨੂੰ ਦਿਖਾਉਂਦੇ ਆ, ਕਰੋ ਚੈੱਕ ਲੋਕੇ ਦੀ, ਕਰੋ ਚੈੱਕ ਲੁੱਕ ਮਿੱਤਰੋ। ਸਮਾਨ ਸਮੂਨ ਆ ਪਿਆ ਸਾਰਾ ਲਾਇਆ, ਸੀਲਿੰਗ ਕਰਦੇ ਆ ਸੈੱਟ ਸੁੱਟ ਤੇ ਫਿਰ ਕੱਸਦੇ ਆ ਸੀਲਿੰਗ ਇਹਦੀ। ਬਸ ਕਰਦੇ ਆ ਸਟਾਰਟ, ਆਉਂਦੇ ਆ ਮੁੰਡੇ। ਤੇ ਇੱਕ ਸਟੀਅਰਿੰਗ ਯਾਰ ਥੋੜਾ ਜਿਹਾ ਬਾਹਲਾ ਹੋਇਆ ਪਿਆ ਸੀਗਾ, ਜੰਗਾਲ ਜੀ ਲੱਗੀ ਪਈ ਸੀ, ਇਹਨੂੰ ਵੀ ਖੋਲਦੇ ਆ ਤੇ ਕਰਦੇ ਆ ਸਾਫ਼ ਇਹਨੂੰ ਵੀ। ਤੇ ਕਰੋ ਚੈੱਕ ਮਿੱਤਰੋ, ਫਿਰ ਧੋ ਧਾ ਦਾ ਸੀ, ਵਧੀਆ ਬਣਾਦਾ ਸੀਗਾ। ਤੇ ਕਰਕੇ ਸੀਲਿੰਗ ਫਿਰ ਇਹਨੂੰ ਕਰਦੇ ਆ ਰੈਡੀ, ਫਿਰ ਚੱਲਾਂਗੇ ਯਾਤਰਾ ਤੇ ਸ਼ਹੀਦੀ ਜੋੜ ਮੇਲੇ ਤੇ, ਤੇ ਫਿਰ ਤੁਹਾਨੂੰ ਉੱਥੇ ਮਿਲਾਂਗੇ ਆਪਾਂ। ਬਸ ਸੀਲਿੰਗ ਕਰਦੇ ਆ ਸੈੱਟ, ਬਸ ਕੀਤੀ ਪਈ ਹੈ ਤਿਆਰ, ਬਸ ਚੱਕ ਕੇ ਕਸਣੀ ਆ ਹੁਣ ਕਿਰਾ। ਲਓ ਬਾਈ ਮਿੱਤਰੋ, ਸਟੀਅਰਿੰਗ ਖੋਲ ਲਈ ਕਿਰਾ ਆਪਾਂ ਹੁਣ ਇਹਦਾ ਖੋਲ ਕੇ ਸਟੀਅਰਿੰਗ ਫਿਰ ਇਹ ਤੇ ਮਾਰਦੇ ਆ ਪਾਲਿਸ਼ ਨਿਕਲ, ਕਰਦੇ ਆ ਕਲੀਨ ਇਹਨੂੰ। ਬਾਹਲਾ ਯਾਰ ਨਾ ਜੰਗਾਲ ਜੀ ਬਾਹਲੀ ਕੱਢੀ ਬੈਠਾ ਸੀਗਾ, ਕੱਢ ਲਿਆ ਸਪਿਨਰ ਤੇ ਇਹਨੂੰ ਵੀ ਕਰਾਂਗੇ ਸਾਫ਼। ਵੇਖੋ ਹਾਲ ਬੜਾ ਖਰਾਬ ਹੋਇਆ ਪਿਆ ਸੀ। ਤੇ ਆਪਾਂ ਲਿਆਂਦਾ ਇਹਦੇ ਵਾਸਤੇ ਬੁਰਸ਼ ਜਿਹਾ ਲਿਆਂਦਾ ਗ੍ਰਾਈਂਡਰ ਵਾਲਾ, ਤੇ ਸਾਬਣ ਜੀ ਆ, ਉਹ ਲਾ ਕੇ ਤੇ ਗ੍ਰਾਈਂਡਰ ਤੇ ਚੜਾ ਕੇ ਬੁਰਸ਼ ਨਾ ਇਹਨੂੰ ਕਰਦੇ ਆ ਸਾਫ਼। ਆਹ ਤੇ ਮਿੱਤਰੋ, ਆਹ ਬੁਰਸ਼ ਆ ਤੇ ਆ ਰਹੀ ਉਹ ਸਾਬਣ ਜੀ ਪਾਲਿਸ਼ ਵਾਲੀ, ਇਹ ਲਾ ਕੇ ਤੇ ਕਰਦੇ ਆ ਇਹਨੂੰ ਸਾਫ਼ ਮਿੱਤਰੋ, ਫਿਰ ਫਿਰ ਕਸਾਂਗੇ ਇਹਨੂੰ। ਲਓ ਬਾਈ ਮਿੱਤਰੋ, ਕਸਣ ਲੱਗੇ ਸੀ ਯਾਰ, ਤੇ ਸਾਲਾ ਯਾਰ ਨਿਆਉਣ ਅੱਧੀ ਜਗਦੀ ਅੱਧੀ ਖੜੀ ਗਈ। ਇਹਨੂੰ ਖੋਲ ਖਾਲ ਕੇ ਵੇਹਨੇ ਆ ਯਾਰ, ਉਧਰ ਤਾਰ ਲਾਈ ਦੀ ਦੂਜਾ ਪਾਸਾ ਖੜ ਜਾਂਦਾ, ਉਧਰ ਲਾਈ ਦੀ ਉਹ ਖੜ ਜਾਂਦਾ, ਪਤਾ ਨਹੀਂ ਸਾਲਾ ਪਏ ਪਏ ਨੂੰ ਕੀ ਹੋ ਗਿਆ। ਖੋਲ ਖਾਲ ਕੇ ਵੇਹਨੇ ਇਹਨੂੰ, ਫਿਰ ਕਰਦੇ ਆ ਸੈੱਟ ਯਾਰ। ਮੈਂ ਕਿਤੇ ਲਾ ਦਾਂਗੇ ਅੱਜ, ਉਹ ਪੱਟੀਆਂ ਲਾਤੀਆਂ, ਹਿਲਦੀ ਸੀ ਅੱਗੇ, ਹੁਣ ਉਹ ਸਕਰੂ ਕੱਸਦਾ ਹਿੱਲਣੋਂ ਹਟ ਜੂਗੀ। ਤੇ ਇਹਦਾ ਵੇਹਨੇ ਆ ਯਾਰ ਕੀ ਬਣਦਾ, ਕਰਦੇ ਆ ਇਹਨੂੰ ਖੋਲਦੇ ਆ ਫਿਰ। ਲਓ ਬਈ ਆ ਵੂਫਰ ਵੀ ਲਾ ਦੇ, ਇਹ ਵੀ ਲਾ ਦੇਣੇ ਆ ਮੂਹਰੇ, ਹਾਰਨ ਵੀ ਸੈੱਟ ਕਰਨੇ ਆ। ਆ ਪਤਾਸੇ ਲਿਆਂਦੇ ਨਵੇਂ, ਉੱਥੇ ਐਂਗਲ ਚਲਾਵਾਂਗੇ। ਕਰਦੇ ਆ ਫਿਰ ਸੈੱਟ ਇਹਨੂੰ। ਆਉਂਦਾ ਯਾਰ ਦੀਪ ਆਪਣਾ, ਫਿਰ ਕਰਦੇ ਆ ਓਕੇ ਇਹਨੂੰ। ਲਓ ਬਾਈ ਮਿੱਤਰੋ, ਪਹੁੰਚ ਗਿਆ ਆਪਣਾ ਯਾਰਾਂ ਦੇ, ਤੇ ਲਾ ਲਈ ਸਾਬਣੀ ਤੇ ਚੜਾ ਲਿਆ ਬੁਰਸ਼ ਗ੍ਰਾਈਂਡਰ ਤੇ, ਤੇ ਕਰਦੇ ਆ ਇਹਨੂੰ ਓਕੇ ਹੁਣ। ਕਰੋ ਚੈੱਕ, ਚਮਕਦੀ ਆ ਨਾ ਜਮਾਂ ਐਨ ਪਿਓਰ ਹੁੰਦੀ ਹੈ ਜਿਵੇਂ।
ਐ ਵਿੱਚ ਦੇਖੇਗਾ ਤੂੰ।
ਕੁਛ ਨਹੀਂ ਦਾ, ਕੁਛ ਨਹੀਂ ਹੁੰਦਾ। ਕਰੋ ਚੈੱਕ, ਚੱਕ ਦੀ ਕਾਸ ਦੀ ਸਾਰੀ। ਤੁਹਾਨੂੰ ਦਿਖਾਉਂਦੇ ਆ ਫਿਰ ਆਪਾਂ ਜਦੋਂ ਸਾਰਾ ਨਿਬੜ ਗਿਆ। ਲਓ ਬਾਈ ਮਿੱਤਰੋ, ਕਰਤਾ ਚੈੱਕ ਸਾਰਾ, ਜਗਾਤਾ ਕਰਤਾ ਓਕੇ ਜਮਾ। ਵਾਇਰਿੰਗ ਮਾੜੀ ਮੋਟੀ ਹਿੱਲੀ, ਸਾਡੇ ਮਿਸਤਰੀ ਸਾਹਿਬ ਆ ਗਏ ਸੀਗੇ ਤੇ ਕਰਤੀ ਸੈਟਿੰਗ ਜਮਾ ਓਕੇ, ਚੱਲ ਪਿਆ। ਹੁਣ ਕੱਸਦੇ ਆ ਫਿਰ ਆਪਾਂ ਇਹਨੂੰ। ਤੇ ਅੱਗੋਂ ਵੂਫਰ ਥੋੜੇ ਕਾਲੇ ਕਰਦੇ ਸੀ ਵਿੱਚੋਂ, ਕ ਦੱਸਿਓ ਫਿਰ ਕਿਵੇਂ ਲੱਗਦੇ ਆ। ਫਿਰ ਹੁਣ ਕੱਸਦੇ ਆ ਫਿਰ ਵਾਇਰਿੰਗ ਪੱਕੀ ਕਰਕੇ ਇਹਦੀ, ਫਿਰ ਤੁਹਾਨੂੰ ਨਾਲ ਨਾਲ ਵਿਖਾਉਂਦੇ ਆ।
ਲਓ ਮਿੱਤਰੋ, ਵੂਫਰ ਕਰਤੇ ਆ ਬਲੈਕ ਆਪਾਂ ਤੇ ਪੈਪ ਵੀ ਕਰਤੀ ਕ੍ਰੋਮ ਤੇ ਸੀਲਿੰਗ ਵੀ ਚੱਲਦੀ ਕਰਤੀ ਆਪਾਂ। ਤੇ ਫਿਰ ਮੁੰਡੇ ਆਉਂਦੇ ਆ, ਫਿਰ ਆਪਾਂ ਸੀਲਿੰਗ ਸੂਲਿੰਗ ਕੱਸਦੇ ਆ ਤੇ ਬੰਪਰ ਥੱਲੇ ਵੀ ਕਰਦੇ ਆ ਵੂਫਰ ਫਿੱਟ ਆਪਾਂ ਫਿਰ ਤੇ ਕਰਾਉਣੇ।
ਆ ਵਾਧੂ ਲਈ ਜਾਂਦਾ। ਬਸ ਬਸ ਕਰ।
ਹੁਣ ਇਹਦਾ ਕੰਮ ਕੁਮ ਕਰਦੇ ਆ, ਇਹਦੇ ਫੱਟੇ ਫੁੱਟੇ ਕਸਨੇ ਆ, ਸੀਲਿੰਗ ਵਗੈਰਾ, ਆਹ ਪਤਾਸਿਆਂ ਜਿਹੀਆਂ ਦੀ ਲਾਈਟਾਂ ਲਾਉਂਦੇ ਆ। ਇੱਧਰ ਲੱਗਿਆ ਪਿਆ ਆਕਾਸ਼ ਲਾਉਣ ਢਾਲੇ ਜੇ। ਵੂਫਰ ਕਾਲੇ ਕਰਤੇ ਸੀ ਇਹਦੇ ਤੇ ਹੁਣ ਸਲੈਂਸਰ ਦਾ ਕਲੰਪ ਜਿਹਾ ਕਰਦੇ ਆ। ਬਾਕੀ ਬਾਰ ਲਾਈਟ ਵਗੈਰਾ, ਟਾਇਰ ਇਹਦੇ ਪਾਤੇ ਸੀਗੇ, ਟਾਇਰ ਲਾਏ ਸੀ ਨਾ ਸੀਜ਼ਨ ਕਰਕੇ। ਤੇ ਆ ਫੱਟਾ ਫੁੱਟਾ ਜਿਹਾ ਕਰਦੇ ਆ ਨਾ ਰਾਕਟ। ਹਾਂ ਵੀ ਜ਼ੋਰੇ, ਕੀ ਸਲਾਹ ਤੇਰੀ?
ਕੁਛ ਨਹੀਂ ਸਲਾਹ, ਪੁਰਾਣੇ ਪਤਾਸੇ ਦੇ ਦੇ।
ਚਲੋ ਕੰਮ ਕਰੋ ਫਿਰ, ਹੋ ਜਾਓ ਸਟਾਰਟ।
ਉੱਤੇ ਰੱਖੀ ਹੁੰਦੀ ਹੈ।
ਲਓ ਵੀ ਮਿੱਤਰੋ, ਇੱਧਰ ਹਰਮੀਤ ਲੱਗਿਆ ਪਿਆ ਹਾਰਨਾ ਤੇ ਉਹ ਕਰੀਮ ਜੀ ਮਾਰਨ ਕਿ ਇਹਦੇ ਨਾਲ ਕਰੋਮ ਨਿਕਲਿਆ ਹੋਊਗਾ ਸਾਫ਼। ਤੇ ਇੱਧਰ ਸਾਡੇ ਉਸਤਾਦ ਜੀ ਲੱਗੇ ਆ। ਬਾਈ ਤੇਰਾ ਕੱਦ ਪਹੁੰਚ ਜਾਂਦਾ, ਬਾਹਲਾ ਵੱਡਾ ਕੱਦ ਆ ਯਾਰ, ਕਤਾਂ ਨਾ ਟੱਪ ਜਾਂਦਾ ਹੋਵੇਂ ਕਿਤੇ।
ਹਾਂ ਪੂਰਾ ਆ ਜਾ।
ਉਸਤਾਦ ਦਾ ਰੀਚਾਰਜ ਹੀ ਮੁੱਕਿਆ ਪਿਆ।
ਰੀਚਾਰਜ ਮੁੱਕਿਆ ਪਿਆ ਹੈਗਾ, ਰੀਚਾਰਜ ਕਰਾ ਜਾ ਕੇ। ਤੇ
ਕਿਤੇ ਹਾਂ ਵੀ ਨਾ ਕਦੇ ਕਰਕੇ ਤੇ।
ਇਹ ਤਾਂ ਰੀਝ ਵਾਲੀ ਗੱਲ ਆ, ਉਹ ਚੋਰ ਨਹੀਂ ਚੱਕਦੇ ਹੁੰਦੇ ਜਿਵੇਂ।
ਤੇ ਬਾਕੀ ਕਰਦੇ ਆ ਨਾਲ ਨਾਲ ਕੰਮ, ਦਿਖਾਉਂਦੇ ਤੁਹਾਨੂੰ ਫਿਰ। ਲਓ ਵੀ ਮਿੱਤਰੋ, ਆ ਗਿਆ ਟਰਾਲਾ, ਅੰਦਰ ਲਾਉਂਦੇ ਆ ਇਹਨੂੰ। ਤੇ ਇੱਧਰ ਆਪਣਾ ਰਾਕਟ ਤਿਆਰ ਕਰੀ ਜਾਂਦੇ ਆ, ਉੱਥੇ ਪਤਾਸੇ ਲਾਤੇ ਹੈਗੇ। ਤੇ ਇੱਧਰ ਬੰਪਰ ਚ ਹੁਣ ਵੂਫਰ ਵਗੈਰਾ ਕਸਣ ਲੱਗਦੇ ਆ।
ਕਿਵੇਂ ਆ?
ਉਹ ਮਿੱਤਰੋ ਬਈ ਸੀਲਿੰਗ ਅਸੀਂ ਜਾਂਦੇ ਆਪਾਂ ਤੇ ਹਾਰਨ ਹੂਰਨ ਕੱਸ ਕਰਤਾ ਓਕੇ ਦੇ ਥੱਲੇ ਵੂਫਰ ਆਏ ਕਸਣ ਵਾਲੇ, ਲਾਈਟਾਂ ਲਾਉਣੀਆਂ ਯਾਰ ਐਚ I D ਆਪਾਂ ਉਹ ਲਾ ਕੇ ਫਿਰ ਕਸਾਂਗੇ।
ਤੇ ਉਹਨੇ ਕਸਿਆ ਉਹਨੂੰ ਤਾਂ ਲੈ ਲਾ।
ਤੇ ਆ ਮਿੱਤਰੋ ਸੀਲਿੰਗ ਅਸੀਂ ਜਾਂਦੇ ਮੁੰਡੇ।
ਗਾਇਸ, ਤਿਆਰੀ ਆਪਣੀ ਫੁੱਲ ਬਟਾ ਫੁੱਲ।
ਹਾਂ ਮਨਦੀਪ, ਕਿਵੇਂ ਆ? ਆਹ ਬੜਾ ਯਾਰ ਰਜਿੰਦਰ, ਕਸੀਆ ਕਸੀਆ ਚੜਿਆ ਕਾਹਦੇ ਨਾਲ ਏ?
ਚੱਕ
ਚੜਿਆ ਕਾਹਦੇ ਨਾਲ ਸੀ ਇੱਥੇ? ਠੀਕ ਆ ਠੀਕ ਆ।
ਪੌੜੀ ਨਾ ਸਾਲੇ।
ਬੈਕ ਸਾਈਡ ਰਹਿ ਗਈ ਬਈ ਤੇ ਫੋਟੋ ਲਾਉਣੀ ਆ ਸਾਹਿਬਜ਼ਾਦਿਆਂ ਦੀ, ਉਹ ਕੱਲ ਨੂੰ ਕਢਾ ਕੇ ਲਿਆਵਾਂਗੇ, ਫੇਰ ਲਾਵਾਂਗੇ।
ਜੋਰਾ ਆਰਟੀਫਿਸ਼ੀਅਲ ਕਾਰ ਲਾ ਲੈਂਦਾ ਜਦੋਂ ਵਲੌਗ ਬਣਾਉਣ ਜਾਂਦਾ ਜੀ।
ਤੇ ਲਓ ਬਈ ਮਿੱਤਰੋ, ਕਰੋ ਚੈੱਕ। ਓਕੇ ਜਾਵਾਂ ਕਰਦੇ ਕਰਦੇ ਮਿੰਟ ਮਾਰ ਕਰ ਦਈਏ ਰੈਡੀ ਫਿਰ।
ਐ ਕੰਮ। ਹਰਮੀਤ, ਹਰਮੀਤ ਓਏ, ਹਰਮੀਤ ਓਏ,
ਆ ਛੱਤ ਵੀ ਪਾ ਦਈਏ ਟਰਾਲੇ ਦੀ, ਕੱਲ ਨੂੰ ਕਾਲੀ ਤਰਪਾਲ ਲੈ ਕੇ ਪਾ ਕੇ ਫਿਰ ਰੱਸੇ ਪਾ ਦਾਂਗੇ। ਹਾਂਜੀ,
ਜੋਰਾ ਆਰਟੀਫਿਸ਼ੀਅਲ ਕਾਰ ਲਾ ਲੈਂਦਾ ਜਦੋਂ ਕੋਈ ਵਲੌਗ ਬਣਾਉਂਦਾ।
ਆ ਵੇ ਸ਼ੀਸ਼ੇ ਮੂਹਰੇ ਖੜ ਜਾਂਦਾ ਵੇਖੀ, ਤੜਕੇ ਦੇ ਲਈ ਮੈਲੇ ਹੋਏ ਲੀੜੇ ਜਮਾਂ ਇਹਦੇ ਸਾਰਿਆਂ ਦੇ ਹਾਲ ਵੇਖੀ ਤੇ ਇਹ ਵੇਖੀ ਉਵੇਂ ਹੀ ਫਿਰਦਾ ਆ, ਸਾਰੇ ਲਿਬੜੇ ਖੜੇ ਆ।
ਐ ਜਮਾ। ਗਾਇਸ, ਤੁਹਾਨੂੰ ਦਿਖਾਵਾਂਗੇ ਸਾਰਾ ਵਲੌਗ।
ਕਰੋ ਚੈੱਕ ਫਿਰ ਮਿੱਤਰੋ। ਚਲੋ ਫਿਰ ਮਿੱਤਰੋ ਡਨ ਹੋ ਗਏ, ਬਾਕੀ ਸਾਰਾ ਫਿਰ ਪਾਵਾਂਗੇ ਵੀਡੀਓ। ਕਰਿਓ ਚੈੱਕ ਫਿਰ ਦੱਸਿਓ ਕਿਵੇਂ ਲੱਗਿਆ। ਮਿੱਤਰੋ ਕੀ ਹਾਲ ਚਾਲ ਆ? ਛਾਤੀ ਸੁਤਰੀ ਕੱਸਤੀ ਆ, ਫਾਈਬਰ ਆਪਾਂ ਕਰਤੀ ਫਿੱਟ ਤੇ ਟਰਾਲਿਆ ਪੱਲੜ ਪਾਇਆ ਸੀ ਯਾਰ, ਮੀਂਹ ਨੇ ਉਡਾਤਾ। ਤੇ ਅੱਜ ਇਹ ਵੀ ਸੈੱਟ ਸੁੱਟ ਕਰਦੇ ਆ, ਆਉਂਦੇ ਆ ਮੁੰਡੇ ਤੇ ਫਾਈਬਰ ਫੂਰ ਕੱਸਤੀ ਆ, ਪੂਰਾ ਕਰਤਾ ਓਕੇ ਆਪਾਂ। ਤੇ ਲਾਈਟਾਂ ਵੀ ਲਾਤੀਆਂ ਐਚ I D ਧੁੰਦ ਕਰਕੇ ਯਾਰ। ਮੈਂ ਚੱਲ ਵਧੀਆ ਚਾਣ ਚਲਣ ਕਰਨੀ ਆ। ਹਾਂ ਬਾਈ ਕਿਵੇਂ ਆ? ਤੇ ਐਂਪ ਕਰਦੇ ਆ ਫਿੱਟ ਹੁਣ, ਬਸ ਚਲਾਉਂਦੇ ਆ ਇਹਨੂੰ ਵੀ ਫਿਰ ਕੇਰਾਂ, ਤੇ ਉਹ ਵੀ ਲਾਉਂਦੇ ਆ ਮਗਰ ਫਰਜੇ ਆਪਣੇ, ਤੇ ਆਹ ਲਾਉਣ ਵਾਲਾ ਰਹਿ ਗਿਆ, ਲਾ ਲੂ ਕੇ ਫਿਰ ਕਰਦੇ ਆ ਫਿੱਟ। ਫਿਰ ਹੱਥ ਨੇ ਕਰਾਵਾਂਗੇ ਚੱਕ ਜਗਾ ਜਗੂ ਕੇ। ਕਰਿਓ ਚੈੱਕ ਫਿਰ। ਹੂੰ ਹਾਂਜੀ ਕੀ ਹਾਲ ਆ? ਆ ਵੀ ਚੋਬਰ ਆ ਗਿਆ ਸੀ ਗੱਲ।
ਕਰਦੇ ਆ ਸੈੱਟ ਵੈਟ ਫਿਰ। ਲਓ ਮਿੱਤਰੋ, ਕੋਠੇ ਨਾਲ ਹੀ ਬੈਗ ਲਾ ਲਿਆ ਯਾਰ, ਚੜ੍ਹਨਾ ਕਰਨਾ ਤਾਂ ਔਖਾ ਹੋ ਗਿਆ ਸੀਗਾ। ਤੇ ਲੈ ਜਾਂਦੇ ਆ ਫਰਜੇ ਖੋਲ ਕੇ ਫਿਰ ਘਰ ਕੱਸਦੇ ਆ ਇਹਨਾਂ ਨੂੰ। ਲਾ ਲਿਆ ਫਿਰ ਬੈਗ ਜਮਾ ਕੋਠੇ ਦੇ ਨਾਲ ਹੀ ਕਰਕੇ ਲਾ ਲਿਆ। ਉਹ ਚੜ੍ਹਨਾ ਕਰਨਾ ਔਖਾ ਲੱਗਦਾ। ਆਹ ਕੰਮ ਸੈੱਟ ਆ ਨਾ, ਠੀਕ ਆ ਨਾ ਕੰਮ?
ਓਕੇ ਰਿਪੋਰਟ ਆ।
ਛੱਤ ਪਾਉਨੇ ਆ ਟਰਾਲੇ ਦੀ, ਬਸ ਅੱਜ ਕਰ ਦਿੰਦੇ ਆ ਫਾਈਨਲ, ਫਿਰ ਕੱਲ ਨੂੰ ਤੁਰਦੇ ਆ ਕਰਕੇ ਓਕੇ ਰਿਪੋਰਟ।
ਚਾਂਗੇ ਤਿਆਰੀ ਆ।
ਖੋਲਦੇ ਖੋਲਦੇ ਬਈ ਮੇਰੇ ਤੋਂ ਛਤਰੀ ਤੇ ਕੱਸਤੀ ਸੀ ਆਪਾਂ ਤੇ ਯਾਰ ਇਹਦੀ ਵਾਇਰਿੰਗ ਕੱਢਣੀ ਭੁੱਲ ਗਏ, ਹੁਣ ਦੁਬਾਰਾ ਖੋਲਣੀ ਪੈ ਗਈ ਸਾਰੀ। ਖੋਲ ਖਾਲ ਕੇ ਫਿਰ ਕੱਢਦੇ ਆ ਤਾਰਾਂ ਯਾਰ। ਭੈਣ ਚ ਕਾਲ ਕਾਲ ਚ ਭੁੱਲ ਗਏ ਯਾਰ, ਕਿਹੜਾ ਇੱਕ ਨਿੱਕ ਇੱਕ ਦੀ ਤਾਰ ਹੁੰਦੀ ਆ, ਤਾਰਾਂ ਹੀ ਤਾਰਾਂ।
ਦਿਮਾਗੀ ਮੁੰਡਿਆਂ ਦਾ ਕੰਮ ਆ ਇਹ।
ਖੋਲਦੇ ਖੋਲਦੇ ਫਿਰ ਕਰ ਗਏ ਸੈੱਟ ਇਹਨੂੰ ਯਾਰ।
ਲੋ ਵੀ ਮੁੰਡਿਓ, ਫਰਕ ਸੀ ਜਾਂਦੇ ਹੈਗੇ। ਹੁਣ ਛਤਰੀ ਚੋਂ ਜਿਹੜੀਆਂ ਤਾਰਾਂ ਰਹਿ ਗਈਆਂ ਸੀ ਡਾਊਨ ਸੀਲਿੰਗ ਵਾਲੀਆਂ, ਉਹ ਕੱਢ ਲਈਆਂ, ਤੇ ਪਹਿਲਾਂ ਵਿੱਚ ਹੀ ਰਹਿ ਗਈਆਂ ਸੀ ਤਾਰਾਂ ਤੂਰਾਂ ਵਾਲੀਆਂ, ਉਲਝਣ ਜੀ ਬਣ ਜਾਂਦੀ ਹੈਗੀ, ਪਤਾ ਨਹੀਂ ਲੱਗਿਆ। ਹਾਂ, ਕੀ ਹਾਲ ਆ?
ਵਧੀਆ।
ਗੱਡੀ ਬੈਠੇ ਮੋਰਚਾ
ਪੂਰਾ।
ਚੱਲ ਵਧੀਆ। ਹੋਰ ਬਈ ਡਰਾਈਵਰ ਸਾਹਿਬ,
ਵਧੀਆ ਜੀ ਵਧੀਆ।
ਕੀ ਸੰਭਾਵਨਾ ਇਦੋਂ ਅੱਗੇ?
ਸੰਭਾਵਨਾ ਤੂੰ ਅੱਗੇ ਹੁਣ ਟਰਾਲੇ ਨੂੰ ਲੱਗਦੇ ਆ, ਐ ਨਿੱਕੇ ਮੋਟੇ ਕੰਮ ਹੋਰ ਟਰੈਕਟਰ ਦੇ ਕਰਨ ਲੱਗੇ, ਉਹ ਵੀ ਕਰਦੇ।
ਨਿੱਕੇ ਮੋਟੇ ਕੰਮ 'ਚ ਟਾਈਮ ਬਾਹਲਾ ਖਾਂਦੇ ਹੈਗੇ।
ਬ੍ਰੇਕਾਂ ਟਾਈਮ ਲੱਗ ਜਾਂਦਾ।
ਹੂੰ
ਬਾਕੀ ਆਪ ਵੀ ਕਰਦੇ ਆਪਾਂ, ਕਰਾਉਣੇ ਚੈੱਕ ਬੇਸ ਬੂਸ।
ਚਲੋ ਠੀਕ ਆ ਮੁੰਡਿਓ, ਮਿਲਦੇ ਆ ਅੱਗੇ ਅਗਲੀ ਕਲਿੱਪ 'ਚ।
ਲਓ ਮੈਂ ਟਰੈਕਟਰ ਕਰਤਾ ਡਨ ਆਪਾਂ, ਮਾੜਾ ਮੋਟਾ ਕੰਮ ਯਾਰ ਰਹਿ ਗਿਆ ਸੀਗਾ ਤੇ ਟਰਾਲਾ ਪਾ ਲਿਆ, ਲੱਗੇ ਆ ਧੋਣ ਇਹਨੂੰ। ਮੀਂਹ ਨੂੰ ਪੈ ਗਿਆ, ਪਾਣੀ ਖੜ ਗਿਆ ਸੀ ਵਿੱਚ ਇਹਦੇ ਯਾਰ, ਤੇ ਇੱਕ ਪਿਆ ਸੀ ਝੋਨਾ ਇਹ ਚ, ਮੈਂ ਕਿਹਾ ਧੋ ਦਈਏ, ਝੋਨਾ ਝਾਨਾ ਕੱਢ ਦਈਏ ਵਿੱਚੋਂ। ਲਓ ਜੀ, ਬਸ ਧੋ ਕੇ ਇਹਨੂੰ ਤੇ ਫਿਰ ਛੱਤ ਪਾਉਣ ਲੱਗਦੇ ਆ ਟਰਾਲੇ ਤੇ। ਲਓ ਬਈ ਮਿੱਤਰੋ, ਟਰਾਲਾ ਆਪਾਂ ਲਿਆਏ ਸੀ ਵੈਲਡਿੰਗ ਵਾਲੀ ਦੁਕਾਨ ਤੇ, ਸਕਰੀਨ ਲਾਉਣੀ ਸੀ ਮਗਰ ਯਾਰ, ਤੇ ਵੈਲਡ ਵੁਲਡ ਕਰਾਉਣਾ ਸੀਗਾ ਇਹਦੇ। ਸੱਤ ਵਾਲਾ ਕੋਲ ਲਿਆਏ ਸੀ ਵੈਲਡਿੰਗ ਲਵਾਉਣਾ ਆਪਾਂ। ਚੱਲ ਚੱਲ ਕਰਦੇ ਵੈਲਡ, ਲਾ ਦੇ ਲਾ ਦੇ। ਹਾਂ ਲੈ ਰਾੜ ਚੱਕ ਕੱਢ ਦੇ ਥੱਲ ਫੁੱਲ ਕੇ। ਹਾਂ ਬਈ ਰਜਿੰਦਰ, ਕਿਵੇਂ ਆ? ਓਕੇ ਜਮਾ ਓਕੇ। ਚੌਂਡੀ ਲੱਗ ਗਿਆ ਮਗਰ ਆ, ਸਾਡੇ ਪਿੰਡ ਚੌਂਡੇ ਤੇ ਲਾ ਦਿੰਦੇ ਆ ਬਾਈ। ਲਓ ਬਾਈ ਮਿੱਤਰੋ, ਕਰਾ ਦਿੱਤੀ ਕਿਨਾ ਵੈਲਡ ਵੁਲਡ, ਫਿਰ ਕਰਦੇ ਆ ਸਕਰੀਨ, ਫਿਰ ਉੱਥੇ ਫਿਰ ਕਰਦੇ ਆ ਸੈੱਟ ਬੈਠੇ ਨੂੰ ਮਿਲਦੇ ਆ ਫਿਰ। ਲਓ ਮਿੱਤਰੋ, ਸਕਰੀਨ ਕਰਤੀ ਫਿੱਟ ਆਪਾਂ ਟਰਾਲੇ ਤੇ ਤੇ ਲਿਖਤਾ ਮਗਰ ਪ੍ਰਣਾਮ ਸ਼ਹੀਦਾਂ ਨੂੰ। ਕਰੋ ਚੈੱਕ ਕਿਵੇਂ ਲੱਗਦਾ। ਤਾਂ ਤੁਹਾਨੂੰ ਮਿਲਦੇ ਆ ਆਪਾਂ ਆਪਣੇ ਨਵੇਂ ਵਲੌਗ 'ਚ, ਫਤਿਹਗੜ੍ਹ ਸਾਹਿਬ ਜਾਵਾਂਗੇ ਜਦੋਂ, ਤੁਹਾਨੂੰ ਉਦੋਂ ਮਿਲਦੇ ਆ ਆਪਾਂ।